ਪੰਜਾਬ ਦੇ ਲੋਕ ਬਹੁਤ ਹੀ ਅਗਰੈਸਿਵ ਲੋਕ ਨੇ ਤੇ ਹਰ ਵਾਰੀ ਠੱਗ ਲੋਕ ਨਵੇਂ-ਨਵੇਂ ਜਿਹੜੇ ਪਲਾਨ ਲੈ ਕੇ ਆਉਂਦੇ ਆ। ਜਿਹੜਾ ਵੀ ਨਵਾਂ ਕਿੱਤਾ ਪ੍ਰਮੋਟ ਹੁੰਦਾ ਹੈਗਾ ਤੇ ਉਹਦੇ ਵਿੱਚ ਬਹੁਤ ਸਾਰੀਆਂ ਠੱਗੀਆਂ ਹੁੰਦੀਆਂ ਨੇ। ਪਹਿਲਾਂ ਬੱਕਰੀਆਂ ਵਾਲਿਆਂ ਦੇ ਬਾਰੇ ਵੀ ਆਪਾਂ ਗੱਲ ਕੀਤੀ ਸੀਗੀ ਵੀ ਬੱਕਰੀਆਂ ਦੇ ਵਿੱਚ ਲੋਕ ਗੱਪ ਮਾਰਦੇ ਆ, ਜਿੰਨੀ ਕਮਾਈ ਇਹਦੇ 'ਚ ਦੱਸੀ ਜਾਂਦੀ ਆ ਉਨੀ ਹੁੰਦੀ ਨਹੀਂ। ਤੇ ਜੇ ਇੰਨੀ ਕਮਾਈ ਹੋਵੇ ਤਾਂ ਜਿਹੜੇ ਮਾਲ ਵਾਲੇ ਆ ਉਹ ਤਾਂ ਅੱਧਾ ਪਿੰਡ ਖਰੀਦ ਲੈਂਦੇ ਜਿੰਨੀ ਕਮਾਈ ਦੱਸੀ ਜਾਂਦੀ ਆ। ਹਾਂ, ਘਾਟੇ ਵਾਲਾ ਕੰਮ ਹੈ ਨਹੀਂ, ਕੰਮ ਵਧੀਆ, ਮੈਂ ਆਪ ਕਰ ਰਿਹਾ ਗਾ। ਇਹ ਠੇਕੇ ਵਾਲੀ ਜ਼ਮੀਨ ਨਾਲੋਂ ਠੀਕ ਆ ਕੰਮ ਇਹਦਾ। ਪਰ ਹੁਣ ਇੱਕ ਨਵਾਂ ਚੱਲ ਪਏ ਕੰਮ ਹੁਣ ਬਈ ਸੂਰਾਂ ਦੇ ਵਿੱਚ ਤੇ ਭੇਡਾਂ ਦੇ ਵਿੱਚ ਕੈਲਕੂਲੇਸ਼ਨ ਫੋਨ ਦੇ ਉੱਤੇ ਕਰਕੇ ਦਿਖਾਈ ਜਾਂਦੀ ਹੈ ਤੇ 10-10 ਲੱਖ ਰੁਪਈਆ ਇੱਕ ਸਾਲ ਦਾ ਪ੍ਰੋਫਿਟ 100-100 ਭੇਡ ਦੇ ਵਿੱਚੋਂ ਵੀ ਦਿਖਾਇਆ ਜਾਂਦਾ ਹੈ ਤੇ ਸੂਰਾਂ 'ਚੋਂ ਤਾਂ ਪਤਾ ਨਹੀਂ ਕਿੰਨਾ ਕੁ ਹੈ। ਬਾਈ ਉਹਦੀ ਗੱਲ ਮੈਂ ਤੁਹਾਡੀ ਗੱਲ ਇਹ ਦੱਸ ਦਿੰਦਾ ਗਾ, ਜਿਹੜੀ ਜਮਨਾਪਾਰੀ ਭੇਡ ਆ ਇਹਦੇ ਤੇ ਮੈਂ ਸਟੱਡੀ ਕੀਤੀ ਹੈ ਕਾਫੀ ਟਾਈਮ ਦੀ ਤੇ ਸ਼ੁਰੂ ਦੇ ਵਿੱਚ ਮੈਂ ਇੱਕ ਇੰਟਰਵਿਊ ਵੀ ਕੀਤੀ ਸੀ। ਇੰਦਰਜੀਤ ਸਿੰਘ ਸੀਗਾ ਮੁੰਡਾ ਹਰਿਆਣੇ ਚੋਂ, ਉਹ ਜਮਨਾਪਾਰੀ ਦੇ ਕੰਮ ਕਰਦਾ ਸੀਗਾ, ਬਟ ਕਾਫੀ ਮਾਲ ਉਹ ਦਿੰਦਾ ਕਰਦਾ ਸੀ। ਫੂਲੇ ਵਾਲੇ ਮੇਲੇ ਤੇ ਮੈਨੂੰ ਮਿਲਿਆ ਸੀ। ਉਦੋਂ ਬਾਅਦ ਡਾਕਟਰ ਗੁਰਪ੍ਰੀਤ ਫੂਲੇ ਵਾਲੇ ਨੇ ਵੀ ਭੇਡਾਂ ਰੱਖੀਆਂ ਹੋਈਆਂ ਨੇ। ਜਿਹੜੀ ਜਮਨਾਪਾਰੀ ਭੇਡ ਆ ਉਹਦੀ ਜ਼ਿਆਦਾਤਰ ਦੀ ਸ਼ਮਤਾ ਜਿਹੜੀ ਹੈਗੀ ਆ ਇੱਕ ਬੱਚਾ ਦਿੰਦੀ ਆ, ਕੋਈ ਬਿਰਲੀ ਭੇਡ ਆ, ਠੀਕ ਆ, ਬਹੁਤ ਘੱਟ ਭੇਡਾਂ ਦੋ ਬੱਚੇ ਦਿੰਦੀਆਂ ਨੇ, ਇੱਕੋ ਹੀ ਬੱਚਾ ਦਿੰਦੀ ਆ ਭੇਡ ਉਹ। ਹੁਣ ਕਈ ਵੀਰ ਦਿਖਾ ਦਿੰਦੇ ਨਾ, ਕੈਲਕੂਲੇਸ਼ਨ ਕਰਦੇ ਆ ਫੋਨ ਦੇ ਉੱਤੇ ਵੀ ਇੱਕ ਭੇਡ ਇੱਕ ਸਾਲ ਦੇ ਵਿੱਚ ਇੱਕ ਭੇਡ ਤੋਂ ਚਾਰ ਬੱਚੇ ਦਵਾਉਂਦੇ। ਚੱਲ ਕਹਿੰਦੇ ਵੀ ਇੱਕ ਡੈਮੇਜ ਹੋ ਗਈ, ਦੋ ਬੱਚੇ ਦਿੰਦੀ ਆ, 5 ਮਹੀਨਿਆਂ ਤੋਂ ਸੂ ਪਾਉਂਦੀ ਆ। ਤੇ ਦੋ ਬੱਚੇ ਜਿਹੜੇ ਹੈਗੇ ਆ, ਇੱਕ ਉਹ ਲਾ ਲਓ ਤੇ ਦੋ ਦੂਜੇ ਲਾ ਲਓ, ਇੱਕ ਸਾਲ 'ਚ ਚਾਰ ਬੱਚੇ ਦੇਤੇ ਭੇਡ ਨੇ। ਇੱਕ ਨੂੰ ਡੈਮੇਜ ਮੰਨ ਲਓ ਵੀ ਕੁਝ ਹੋ ਗਿਆ, ਤਿੰਨ ਬੱਚੇ ਹੋ ਗਏ। ਪਰ ਇਹ ਸੱਚਾਈ ਨਹੀਂ ਬਈ। ਪਹਿਲੀ ਗੱਲ ਤਾਂ ਇਹ ਆ, ਜਦੋਂ ਤੁਸੀਂ ਭੇਡ ਲਓਗੇ ਉਹਦਾ ਮਹੀਨਾ ਡੇਢ ਮਹੀਨਾ ਉਹਦਾ ਇੱਕ ਖਾਲੀ ਪੀਰੀਅਡ ਮੰਨਿਆ ਜਾਂਦਾ ਹੈ। ਉਦੋਂ ਬਾਅਦ ਉਹ ਪ੍ਰੈਗਨੈਂਟ ਹੁੰਦੀ ਹੈ, 5 ਮਹੀਨੇ ਪ੍ਰੈਗਨੈਂਟ ਰਹੂਗੀ, ਮਹੀਨਾ ਲਾ ਲਓ 6 ਮਹੀਨੇ ਹੋ ਗਏ ਤੇ 6-7 ਮਹੀਨਿਆਂ ਦਾ ਤੁਸੀਂ ਬੱਚਾ ਕਰੋਗੇ ਫਿਰ ਸੇਲ ਹੋਊਗਾ। ਉਹਨਾਂ ਨੇ ਜਿਹੜੇ ਬੱਚੇ ਦੀ ਕੈਲਕੂਲੇਸ਼ਨ ਦੱਸੀ ਗਈ ਆ, ਉਹ ਕੈਲਕੂਲੇਸ਼ਨ ਇਹ ਦੱਸੀ ਵੀ ਆ ਵੀ ਕਾਟੂ ਮਾਲ ਦੇ ਵਿੱਚ ਵੀ ਇੱਕ ਬੱਚਾ 7500 ਦਾ ਵਿਕ ਜਾਂਦਾ। ਤਿੰਨ ਬੱਚੇ ਵੇਚੋਗੇ, ਤਿੰਨ ਬੱਚਿਆਂ ਦੀ ਕੀਮਤ 22, 22,500 ਰੁਪਏ ਬਣਦੀ ਆ। ਤੇ ਜਿਹੜੀ ਭੇਡ ਦਾ ਖਰਚਾ ਦੱਸਿਆ ਇੱਕ ਦਿਨ ਦਾ 20 ਰੁਪਏ। ਸਾਡੇ ਮਿੱਤਰੋ ਭਗਵਾਨਗੜ੍ਹ ਭੁੱਖਿਆਂਵਾਲੀ ਤੋਂ ਆ ਬਾਈ ਕੁਲਦੀਪ, ਉਹਦੇ ਕੋਲੇ ਇੱਕ ਬੱਚਾ ਲਿਆਂਦਾ ਹੋਇਆ ਲੇਲਾ ਟਰਾਇਲ ਦੇ ਤੌਰ ਤੇ। ਇੱਕ ਬਾਹਰ ਬੱਕਰੀ ਬੰਨ੍ਹਦਾ ਹੈ, ਉਸ ਬੱਕਰੀ ਦੇ ਨਾਲੋਂ ਡੇਢਾ ਨੀਰਾ ਖਾਂਦੀ ਆ ਉਹ ਭੇਡ। ਦੂਜੀ ਗੱਲ, ਜਿਹੜੀ ਭੇਡ ਆਪਾਂ ਕਹਿੰਦੇ ਵੀ ਉਹਦਾ ਖਰਚਾ ਜਿਹੜਾ ਕੱਢਿਆ, ਕਹਿੰਦੇ ਵੀ 10,000 ਦੇ ਲਗਭਗ ਇੱਕ ਭੇਡ ਸਾਲ ਦਾ ਖਾ ਜਾਂਦੀ ਹੈ। 22,000 ਚੋਂ ਖਰਚੇ ਖੁਰਚੇ ਕੱਟ ਕੇ ਉਹਨਾਂ ਨੇ 12,000 ਰੁਪਏ ਖਰਚਾ ਕੱਟ ਕੇ 10,000 ਸ਼ੁੱਧ ਪ੍ਰੋਫਿਟ ਦਿਖਾਤਾ ਤਿੰਨ ਬੱਚਿਆਂ ਵਾਲੀ ਭੇਡ ਦਾ। ਪਹਿਲੀ ਗੱਲ ਤਾਂ ਇਹ ਹੈ ਵੀ ਸਾਲ 'ਚ ਤਿੰਨ ਬੱਚੇ ਨਹੀਂ ਆਉਂਦੇ, ਇੱਕ ਲੌਜਿਕ ਹੈ ਇਹਦੇ ਵਿੱਚ। ਤੁਸੀਂ ਦੇਖਿਓ ਵੀ ਪਹਿਲੇ 5 ਮਹੀਨੇ ਪ੍ਰੈਗਨੈਂਸੀ ਦੇ, 1 ਮਹੀਨਾ ਖਾਲੀ ਪੀਰੀਅਡ ਹੋ ਗਿਆ, 6 ਤੇ 5-6 ਮਹੀਨੇ ਦਾ ਬੱਚਾ ਵੇਚੋਗੇ, ਸਾਲ ਹੋ ਗਿਆ।
ਤੇ ਉਹ ਅਗਲਾ ਬੱਚਾ ਤਾਂ ਆਉਣਾ 1.75 ਸਾਲਾਂ 'ਚ ਵਿਕਣ ਵਾਲਾ। ਬੱਚਾ ਵੀ ਇੱਕ ਦਿੰਦੀ ਹੈ ਮੋਸਟਲੀ। ਅਗਲਾ ਬੱਚਾ ਸਾਲ 'ਚ ਨਹੀਂ ਆਉਣਾ। ਜਿਹੜਾ ਬੱਚਾ ਤੁਸੀਂ 6-7 ਮਹੀਨਿਆਂ ਦਾ ਕਰੋਗੇ, ਜੇ 10,000 ਭੇਡ ਖਾਂਦੀ ਹੈ ਤੇ 3500 ਤਾਂ ਬੱਚਾ ਵੀ ਖਾਊਗਾ। 10 ਤੇ 3500 ਹੋ ਗਿਆ 13,500। ਠੀਕ ਹੈ, ਬਚਤ ਦਿਖਾਈ ਗਈ ਹੈ 10,000। ਠੀਕ ਹੈ ਜੀ, 10,000 ਭੇਡ ਖਾ ਗਈ, 3500 ਬੱਚਾ ਖਾ ਗਿਆ, 13,500 ਦਾ ਤੁਹਾਡਾ ਖਰਚਾ ਹੋ ਗਿਆ। ਅਗਲਾ ਬੱਚਾ ਵਿਕਣਾ ਤੁਹਾਡਾ ਅਗਲੇ ਪੌਣੇ 6-7 ਮਹੀਨੇ ਦਾ ਕਰਕੇ ਦਿਓਗੇ, ਠੀਕ ਹੈ ਨਾ? ਤੇ ਭੇਡ ਵੀ ਖਾਊਗੀ, ਕਈ ਭੇਡਾਂ ਖਾਲੀ ਵੀ ਜਾਣਗੀਆਂ, ਮਿਸ ਵੀ ਜਾਂਦੀਆਂ ਹੈ, ਮੇਰੇ ਕੋਲ ਬੱਕਰੀਆਂ ਵੀ ਮਿਸ ਜਾਂਦੀਆਂ ਨੇ। ਇਸ ਕਰਕੇ ਕਮਾਈ ਹੈ ਭੇਡਾਂ ਵਾਲੇ ਕਿੱਤੇ 'ਚ, ਇਹ ਨਹੀਂ ਹੈਗੀ ਕਮਾਈ ਨਹੀਂ ਹੈਗੀ। ਪਰ ਤੁਸੀਂ ਦੱਸੋ ਕਿੱਥੋਂ ਕੱਢੋਗੇ? ਇਸ ਹਿਸਾਬ ਨਾਲ ਤਾਂ 3500 ਤਾਂ ਪੱਲਿਓਂ ਪੈ ਗਈ ਆ ਉਹਦੇ 'ਚ, ਭੇਡ 'ਚ। ਜੇ ਚਰਾਈ ਚਰੂਈ ਤੇ ਜਾਂਦੀ ਹੈ, ਜੇ ਸਟਾਲ ਫੀਡ ਦੀ ਗੱਲ ਕੀਤੀ ਸੀ ਨੇ, ਘਰੇ ਖੜਾ ਕੇ ਜਿਹੜਾ ਆਪਾਂ ਭੇਡਾਂ ਨੂੰ ਪਾਲ ਸਕਦੇ ਹਾਂ। ਇਸ ਕਰਕੇ ਯਾਰ ਹਰ ਦਿਨ ਸੂਰਾਂ ਵਾਲੇ ਮਾਮਲੇ 'ਚ ਵੀ ਲੋਕ, ਬੱਕਰੀਆਂ 'ਚ ਵੀ ਲੱਖ ਲੱਖ ਦੀ ਬੱਕਰੀ, ਡੇਢ ਡੇਢ ਦੀ ਲੱਖ ਦੀ ਬੱਕਰੀਆਂ ਤੁਸੀਂ ਰੱਖ ਕੇ ਦੇਖੋ ਬਈ, ਤੁਸੀਂ ਬੱਚਾ ਵੇਚ ਕੇ ਦਿਖਾਇਓ, ਉਦੋਂ ਬਾਅਦ ਪਤਾ ਲੱਗੂ ਵੀ ਕੀ ਭਾਅ ਵਿਕਦੀ ਆ। ਠੀਕ ਹੈ, ਅਗਲਾ ਹਰ ਇੱਕ ਮੰਗ ਲੈਂਦਾ ਤੇ ਗਾਂਹ ਵਾਲਾ ਕੱਢ ਕੇ ਪੰਜ ਸੱਤ ਹੀ ਖੜ ਜਾਂਦਾ। ਇਸ ਕਰਕੇ ਇਹਨਾਂ ਕਿੱਤਿਆਂ ਦੇ ਵਿੱਚ ਚਾਹੇ ਬੱਕਰੀ ਪਾਲਣ ਹੈ, ਇਹ 'ਚ ਵੀ ਗੱਪ ਮਾਰੇ ਗਏ ਆ, ਨਾ ਤਾਂ ਲੱਖਾਂ ਰੁਪਈਆਂ ਦੀ ਬੱਕਰੀ ਹਰ ਇੱਕ ਦੀ ਵਿਕੇ। ਤੇ ਪੰਜਾਬ ਦੇ ਵਿੱਚ ਉਹ ਕੁਝ ਕੁ ਘਰਾਂ ਦਾ ਨਾਂ ਚੱਲਦਾ, ਉਹਨਾਂ ਨੇ ਸਾਰੀ ਸਾਰੀ ਉਮਰ ਲਾਤੀ, ਮਿਹਨਤ ਲਾਤੀ, ਉਹਨਾਂ ਨੇ ਨਾਂ ਬਣਾਇਆ, ਬਰੀਡ ਤੇ ਨਾਂ ਚੱਲਿਆ। ਉਹਨਾਂ ਦੇ ਬੱਚੇ ਲੋਕਾਂ ਦੇ ਘਰੇ ਜਾ ਕੇ ਬੈਸਟ ਰਿਜ਼ਲਟ ਦਿੱਤਾ, ਉਹਨਾਂ ਦੇ ਨਾਂ ਬੋਲਦੇ ਆ। ਇਸ ਕਰਕੇ ਵੱਡੇ ਪੱਧਰ ਦੀ ਠੱਗੀ ਦੇ ਵਿੱਚ ਨਾ ਆਇਓ। ਟਰਾਇਲ ਦੇ ਤੌਰ ਤੇ ਇੱਕ ਅੱਧਾ ਜਾਨਵਰ ਰੱਖ ਲਿਆ ਕਰੋ ਕਿਸੇ ਵੀ ਕਿੱਤੇ ਦੇ ਵਿੱਚ ਜਾਣਾ। ਇੱਕ ਭੇਡ ਲੈ ਲਓ, ਠੀਕ ਹੈ, ਇੱਕ ਬੱਕਰੀ ਲੈ ਲਓ, ਠੀਕ ਹੈ, ਉਹ ਚੀਜ਼ਾਂ ਤੇ ਦੇਖੋ ਵੀ ਕਿੰਨਾ ਖਾਂਦੀ ਹੈ ਇਹ, ਇਹਦੀ ਕੈਲਕੂਲੇਸ਼ਨ ਕਰਕੇ ਦੇਖਿਓ। ਮੋਬਾਈਲ ਦੇ ਉੱਤੇ ਕੈਲਕੂਲੇਸ਼ਨ ਕਰਨੀ ਸੌਖੀ ਆ। ਕੈਲਕੂਲੇਸ਼ਨ ਕਰਕੇ ਜਿਹੜਾ ਵੀ ਕਿੱਤੇ ਦੇ ਵਿੱਚ ਆਉਂਦਾ, ਰਿਐਲਿਟੀ ਦੇ ਵਿੱਚ, ਕਹਿੰਦੇ ਰੀਅਲ ਤੇ ਰਿਐਲਿਟੀ 'ਚ ਬਹੁਤ ਫਰਕ ਹੁੰਦਾ। ਇਸ ਕਰਕੇ ਅਸੀਂ ਸ਼ਿਕਾਰ ਨਾ ਹੋ ਜਾਈਏ ਇਹਨਾਂ ਚੀਜ਼ਾਂ ਦੇ। ਅਸੀਂ ਬਹੁਤ, ਸਾਡੇ ਨਾਲ ਠੱਗੀਆਂ ਹੋਈਆਂ ਨੇ। ਬਹੁਤ ਸਾਰੇ ਲੋਕਾਂ ਨੂੰ 15-15 ਲੱਖ ਰੁਪਏ ਦਾ ਘਾਟਾ ਪਿਆ ਬੱਕਰੀ ਫਾਰਮ ਦੇ ਵਿੱਚ। ਉਹਨਾਂ ਨੇ ਵੱਡੇ ਪੱਧਰ ਤੇ ਪੰਗਾ ਲੈ ਲਿਆ। ਤੁਸੀਂ ਕੰਮ ਸ਼ੁਰੂ ਕਰਨਾ, ਇੱਕ ਤੋਂ ਸ਼ੁਰੂ ਕਰਿਓ। ਹੁਣ ਉਹ ਦੱਸੀ ਜਾਂਦੇ ਵੀ ਸੈੱਟ ਲੈ ਲਓ, ਇੱਕ ਭੇਡੂ ਤੇ 20 ਭੇਡਾਂ, 25, ਸੌਰੀ, 25 ਭੇਡਾਂ ਦਾ ਸੈੱਟ ਕਹਿ ਰਹੇ ਆ ਸ਼ਾਇਦ, 25 ਦਾ ਕੋਈ 20 ਦਾ। ਉਹ ਬਈ ਇਹਦੇ ਚੱਕਰਾਂ 'ਚ ਨਾ ਪੈ ਜਾਓ ਤੁਸੀਂ। ਕਿੱਤਾ ਕਰਕੇ ਦੇਖਣਾ, ਇੱਕ ਅੱਧੇ ਤੋਂ ਟਰਾਇਲ ਲਾਇਓ ਤੇ ਤੁਸੀਂ ਆਪ ਦੱਸ ਦਿਓ ਲੌਜਿਕ ਦੇ ਨਾਲ। 6-7 ਮਹੀਨਿਆਂ ਦਾ ਬੱਚਾ ਵੇਚੋਗੇ, 5 ਮਹੀਨੇ ਟਾਈਮ ਹੋ ਗਏ, 2 ਮਹੀਨੇ ਵਿੱਚ ਦੀ, ਮਹੀਨਾ ਡੇਢ ਮਹੀਨੇ ਬਾਅਦ ਬਣਦੀ ਆ ਇਹ, ਠੀਕ ਹੈ। ਉਹੀ ਅਗਲਾ ਬੱਚਾ ਤਾਂ 1.75 ਸਾਲਾਂ ਤੇ ਵਿਕੂਗਾ ਨਾ। ਸਾਲ ਦੇ ਵਿੱਚ ਬੱਚੇ ਵਿਕ ਹੀ ਨਹੀਂ ਸਕਦੇ ਕਿਸੇ ਵੀ ਤਰੀਕੇ ਨਾਲ, ਤਿੰਨ ਬੱਚੇ ਇੱਕ ਸਾਲ 'ਚ ਨਹੀਂ ਵਿਕਦੇ।
ਇਸ ਕਰਕੇ 1.5, 1.75 ਸਾਲ, 2 ਸਾਲ ਦਾ ਸਮਾਂ ਆਊਗਾ ਤੁਹਾਨੂੰ ਤਿੰਨ ਬੱਚਿਆਂ ਦਾ। ਸੋ ਜੇ ਜਾਣਕਾਰੀ ਚੰਗੀ ਲੱਗਦੀ ਹੁੰਦੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਬਾਕੀ ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ, ਕਿਉਂਕਿ ਕਈ ਬੰਦੇ ਤਾਂ ਬਾਈ ਬਹੁਤ ਤਕੜੇ ਵਕੀਲ ਆ। ਹੁਣ ਵਕੀਲਾਂ ਨਾਲ ਆਪਾਂ ਤੋਂ ਮੱਥਾ ਨਹੀਂ ਲੱਗਦਾ, ਠੀਕ ਹੈ, ਉਹਨਾਂ ਨੇ ਲੌਜਿਕ ਨਾਲ ਜਵਾਬ ਦੇ ਦੇਣਾ ਕੋਈ ਨਾ ਕੋਈ ਇਹਦਾ ਜਵਾਬ। ਪਰ ਅਸਲ ਦੇ ਵਿੱਚ ਅੱਜ ਕੱਲ੍ਹ ਜਿਹੜਾ ਕੰਮ ਹੈਗਾ ਉਹ ਗੱਲਾਂ ਤੇ ਆ। ਮੈਂ ਵੀ ਗੱਲਾਂ ਕਰਦਾ, ਹੋ ਸਕਦਾ ਮੈਂ ਵੀ ਠੱਗੀਆਂ ਮਾਰਨੀਆਂ ਹੋਣ, ਤੇ ਬੰਦੇ ਨੂੰ ਸੁਣ ਕੇ ਤੇ ਉਹਦੇ ਨਾਲ ਵਰਤ ਕੇ ਪਤਾ ਲੱਗਦਾ ਹੁੰਦਾ ਅਸਲ ਵਿੱਚ। ਕੱਲੀ ਗੱਲਾਂ 'ਚ ਤਾਂ ਹਰ ਇੱਕ ਬੰਦਾ ਕਹਿੰਦਾ ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ। ਅਸਲ ਦੇ ਵਿੱਚ ਗੱਲਾਂ ਕਰਨ ਵਾਲਾ ਬਹੁਤ ਚੰਗੀਆਂ ਗੱਲਾਂ ਕਰ ਦੂ, ਕਿਉਂਕਿ ਠੱਗ ਹੁੰਦਾ ਮੇਰੇ ਵਰਗਾ, ਠੀਕ ਹੈ। ਜਦੋਂ ਬੰਦੇ ਨਾਲ ਵਰਤੋਂਗੇ, ਫਿਰ ਜਾ ਕੇ ਅਸਲ ਸੱਚਾਈ ਦਾ ਪਤਾ ਲੱਗਦਾ। ਜਿੰਨਾ ਚਿਰ ਕਹਿੰਦੇ ਜਾਂ ਤਾਂ ਵਾਹ ਪਏ ਤੋਂ ਜਾਣੀਏ ਜਾਂ ਰਾਹ ਪਏ ਤੋਂ ਜਾਣੋ। ਇਸ ਕਰਕੇ ਨਵੇਂ ਨਵੇਂ ਕੰਮ ਦੇ ਵਿੱਚ ਲੋਕ ਲੂਪਰੀਆਂ ਲਾ ਦਿੰਦੇ ਆ, ਥੋੜ੍ਹਾ ਜਿਹਾ ਬਚ ਕੇ ਚੱਲੋ, ਬਚ ਕੇ ਮੋੜ ਤੋਂ। ਤੇ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ। ਫੇਸਬੁੱਕ ਪੇਜ ਦੇ ਉੱਤੇ ਬਹੁਤ ਸਾਰੀਆਂ ਵੀਡੀਓ ਬੜੇ ਲੱਖਾਂ 'ਚ ਵਿਊ ਆਉਂਦੇ ਬਾਈ, ਤੇ ਮੇਰਾ YouTube channel ਵੀ ਚੱਲਦਾ ਗਾ, ਉਹਦੇ ਤੇ ਮੈਂ ਬੱਕਰੀਆਂ ਦੀ ਟ੍ਰੇਨਿੰਗ ਸ਼ੁਰੂ ਕਰਾਂਗੇ ਅਸੀਂ, ਬਿਲਕੁਲ ਫ੍ਰੀ ਕਰਾਂਗੇ, ਕੋਈ ਪੈਸਾ ਨਹੀਂ। ਟ੍ਰੇਨਿੰਗ ਵੈਸੇ ਲੋਕ ਘੋੜੀਆਂ ਰੱਖੀ ਬੈਠੇ ਆ ਲੋਕ, ਲੱਖ ਲੱਖ, 2-2 ਲੱਖ ਦੇ। ਘੋੜੀਆਂ ਵਾਲਾ ਕੋਈ ਟ੍ਰੇਨਿੰਗ ਲੈਂਦਾ ਦੇਖਿਆ? ਬੱਕਰੀਆਂ ਵਾਲੇ ਚੱਕਦੇ ਆ 5-5 ਹਜ਼ਾਰ, ਤੁਸੀਂ 45-4500 ਦੇਈ ਜਾਂਦੇ। ਇੰਨੇ ਦੀ ਤਾਂ ਤੁਸੀਂ ਯਾਰ ਇੱਕ ਪੱਠ ਲੈ ਲਓ ਘਰੇ, ਬੱਕਰੀ ਲਿਆਓ 5-7 ਹਜ਼ਾਰ ਦੀ ਤੇ ਉਹਦੇ ਤੇ ਸਿੱਖੋ, ਨਾ ਤਾਂ ਤੁਹਾਡੇ ਕੋਲ ਤੁਹਾਡਾ ਫਾਰਮ ਤਿਆਰ ਹੋਵੇ। ਮੈਂ ਇੱਕ ਬੱਕਰੀ ਤੋਂ ਸ਼ੁਰੂ ਕੀਤਾ ਤੇ ਓਨੇ ਦੀ ਬੱਕਰੀ ਲੈ ਲਓ ਜਿੰਨੀ ਤੁਸੀਂ ਟ੍ਰੇਨਿੰਗ ਤੇ ਪੈਸੇ ਲਾਉਣੇ, ਉਹਦੇ ਤੇ ਸਿੱਖ ਲਓ। ਪਹਿਲਾਂ ਤਾਂ ਕੁਝ ਹੁੰਦਾ ਹੀ ਨਹੀਂ, ਗਾਰੰਟੀ ਦਿੰਦਾ, ਲਿਖ ਕੇ ਦਿੰਦਾ ਤੁਹਾਨੂੰ ਵੀ ਕੋਈ ਦਿੱਕਤ ਆਉਂਦੀ ਨਹੀਂ। ਜੇ ਆ ਗਈ ਤਾਂ ਭਾਵੇਂ ਤੁਸੀਂ ਲੱਖ ਟ੍ਰੇਨਿੰਗਾਂ ਲੈ ਲਓ ਤੇ ਤਾਂ ਵੀ ਨਹੀਂ ਬਚਦੀ। ਸੋ ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।